ਅੱਜ ਅਸੀਂ ਬਣਾਉਣ ਜਾਵਾਂਗੇ ਕੱਚੇ ਅੰਬ, ਹਰੀਆਂ ਮਿਰਚਾਂ ਤੇ ਅਦਰਕ ਦਾ ਅਚਾਰ। ਸੋ ਅੰਬਾਂ ਨੂੰ ਅਸੀਂ ਕੱਟ ਕੇ, ਅਦਰਕ ਨੂੰ ਕੱਟ ਕੇ ਅਸੀਂ ਧੁੱਪੇ ਸੁਕਾ ਲਿਆ ਤੇ ਅਚਾਰ ਪਾਉਣ ਵਾਸਤੇ ਸਾਨੂੰ ਸਰ੍ਹੋਂ ਦਾ ਤੇਲ, ਲੂਣ, ਮਿਰਚ, ਹਲਦੀ ਤੇ ਅਚਾਰ ਮਿਕਸ ਦੀ ਜ਼ਰੂਰਤ ਹੋਵੇਗੀ। ਸੋ ਇਹਨਾਂ ਨੂੰ ਸੁਕਾਉਣ ਤੋਂ ਬਾਅਦ ਆਪਾਂ ਜਿਹੜਾ ਆ ਉਹ ਅਚਾਰ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸੋ ਜਿਹੜਾ ਸਾਡਾ ਅਚਾਰ ਮਿਕਸ ਸੀਗਾ, ਅਸੀਂ ਉਹਨੂੰ ਬਲੈਂਡ ਦੇ ਵਿੱਚ ਪਾ ਕੇ ਥੋੜ੍ਹਾ ਬਰੀਕ ਕਰ ਲਾਂਗੇ, ਜਾਂ ਤੁਸੀਂ ਹੱਥ ਦੇ ਨਾਲ, ਜੇ ਤੁਹਾਡੇ ਕੋਲ ਕੂੰਟੀ ਹੈ, ਤੁਸੀਂ ਉਹਦੇ ਨਾਲ ਵੀ ਇਹਨੂੰ ਦਰਦਰਾ ਥੋੜ੍ਹਾ ਜਿਹਾ ਕਰ ਸਕਦੇ ਹੋ, ਕਿਉਂਕਿ ਇਹ ਥੋੜ੍ਹਾ ਜ਼ਿਆਦਾ ਮੋਟਾ ਹੁੰਦਾ ਹੈ। ਸੋ ਕੁਝ ਲੋਕ ਜਿਹੜੇ ਆ ਉਹ ਜ਼ਿਆਦਾ ਮੋਟਾ ਇਹਨੂੰ ਪਸੰਦ ਨਹੀਂ ਕਰਦੇ। ਸੋ ਅਚਾਰ ਦੇ ਵਿੱਚ ਆਪਾਂ ਪਹਿਲਾਂ ਲੂਣ, ਫਿਰ ਹਲਦੀ ਚੰਗੀ ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ ਤੇ ਅਚਾਰ ਮਿਕਸ ਨੂੰ ਵੀ ਤੁਸੀਂ ਅਚਾਰ ਦੇ ਅਕੋਰਡਿੰਗ, ਜਿੰਨੇ ਤੁਹਾਡੇ ਅੰਬ ਹੋਣਗੇ ਉਸ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਸਰ੍ਹੋਂ ਦਾ ਤੇਲ ਐਡ ਕਰਕੇ ਅਸੀਂ ਇਹਨੂੰ ਦੋਨਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਸੋ ਤੁਸੀਂ ਮੇਕ ਸ਼ੋਰ ਕਰਨਾ ਕਿ ਜਿਹੜਾ ਤੁਹਾਡਾ ਸਰ੍ਹੋਂ ਦਾ ਤੇਲ ਹੈ, ਲੂਣ, ਹਲਦੀ, ਉਹ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਵੇ ਤੇ ਉਸ ਤੋਂ ਬਾਅਦ ਤੁਸੀਂ ਦੇਗੀ ਮਿਰਚ ਐਡ ਕਰ ਦੇਣੀ। ਦੇਗੀ ਮਿਰਚ ਮੈਂ ਇਸ ਲਈ ਐਡ ਕਰ ਰਹੀ ਹਾਂ ਤਾਂ ਕਿ ਅਚਾਰ ਨੂੰ ਵਧੀਆ ਰੰਗ ਆ ਸਕੇ। ਸੋ ਥੋੜ੍ਹਾ ਸਪਾਈਸੀ ਕਰਨ ਵਾਸਤੇ ਮੈਂ ਇਹ 'ਚ ਸੁੱਕੀਆਂ ਲਾਲ ਮਿਰਚਾਂ ਯੂਜ਼ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਤੁਸੀਂ ਇਸ ਸਟੈਪ ਨੂੰ ਸਕਿਪ ਵੀ ਕਰ ਸਕਦੇ ਹੋ। ਸੋ ਅਚਾਰ ਸਾਡਾ ਬਣ ਕੇ ਰੈਡੀ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਕੱਚ ਦੇ ਮਰਤਬਾਨ ਦੇ ਵਿੱਚ ਪਾ ਸਕਦੇ ਹੋ ਤੇ ਇਹਨੂੰ ਧੁੱਪੇ ਰੱਖ ਦੇਣਾ ਤੁਸੀਂ ਇੱਕ ਦਿਨ ਵਾਸਤੇ। ਇੱਕ ਦਿਨ ਬਾਅਦ ਤੁਸੀਂ ਇਹਨੂੰ ਹਿਲਾ ਲੈਣਾ। ਤੇ ਹੁਣ ਅਸੀਂ ਬਣਾਵਾਂਗੇ ਹਰੀਆਂ ਮਿਰਚਾਂ ਦਾ ਅਚਾਰ। ਸੋ ਹਰੀਆਂ ਮਿਰਚਾਂ ਨੂੰ ਤੁਸੀਂ ਚੰਗੀ ਤਰ੍ਹਾਂ ਡੰਡੇ ਵਗੈਰਾ ਉਤਾਰ ਕੇ, ਵਾਸ਼ ਕਰਕੇ ਉਹਨੂੰ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਲੈਣਾ ਤੇ ਉਹਦੇ ਵਿੱਚ ਬਾਅਦ ਸੁੱਕਾ ਅਦਰਕ ਜਿਹੜਾ ਸੀਗਾ ਅਸੀਂ ਧੁੱਪੇ ਸੁਕਾਇਆ ਸੀ, ਉਹ ਐਡ ਕਰ ਲਾਂਗੇ। ਲੂਣ ਪਾਵਾਂਗੇ, ਹਲਦੀ ਪਾਵਾਂਗੇ ਤੇ ਦੇਗੀ ਮਿਰਚ ਪਾਵਾਂਗੇ। ਸੋ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾਲ ਦੋਨਾਂ ਹੱਥਾਂ ਦੇ ਨਾਲ। ਇਹਦੇ ਵਿੱਚ ਆਪਾਂ ਤੇਲ ਦਾ ਇਸਤੇਮਾਲ ਨਹੀਂ ਕਰ ਰਹੇ, ਕਿਉਂਕਿ ਇਹ ਜਿਹੜੀਆਂ ਮਿਰਚਾਂ ਇਹਨਾਂ ਨੇ ਆਪਣੇ ਆਪ ਹੀ ਆਪਣਾ ਰਸ ਛੱਡ ਦੇਣਾ। ਤੇ ਤੁਸੀਂ ਚਾਹੋ ਤੁਸੀਂ ਤੇਲ ਵਾਲੀ ਵੀ ਬਣਾ ਸਕਦੇ ਹੋ, ਬਟ ਮੈਂ ਇਹਦੇ ਵਿੱਚ ਸਿਰਫ ਇੱਕ ਲੂਣ, ਹਲਦੀ ਤੇ ਮਿਰਚ ਦਾ ਇਸਤੇਮਾਲ ਕੀਤਾ ਹੈ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਮਰਤਬਾਨ ਦੇ ਵਿੱਚ ਪਾ ਦੇਵਾਂਗੇ ਤੇ ਸਾਡੇ ਦੋਨੇ ਅਚਾਰ ਜਿਹੜੇ ਉਹ ਬਣ ਕੇ ਰੈਡੀ ਹੈ। ਤੇ ਤੁਸੀਂ ਇਹਨੂੰ ਰੋਜ਼ ਹਿਲਾਉਂਦੇ ਰਹਿਣਾ ਤੇ ਇਹ ਤੁਹਾਡਾ ਅਚਾਰ ਜਿਹੜਾ ਆ 2 ਤੋਂ 3 ਦਿਨ ਦੇ ਵਿੱਚ ਖਾਣ ਲਈ ਰੈਡੀ ਹੋ ਜਾਏਗਾ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡਾ ਅਚਾਰ ਕੱਚਾ ਹੈ, ਤੁਸੀਂ ਇੱਕ ਦਿਨ ਹੋਰ ਇਹਨੂੰ ਧੁੱਪੇ ਰੱਖ ਸਕਦੇ ਹੋ। ਸੋ ਰੈਸਿਪੀ ਜ਼ਰੂਰ ਟਰਾਈ ਕਰਨਾ। Thank you.